ਬਰਸਾਤ ਦੇ ਮੌਸਮ ਵਿੱਚ ਹਰਿਆਲੀ ਹਰ ਚੀਜ਼ ਨੂੰ ਢੱਕ ਲੈਂਦੀ ਹੈ। ਰੁੱਖ ਅਤੇ ਪੌਦੇ ਨਵੇਂ ਪੱਤਿਆਂ ਦੇ ਨਾਲ ਭਰ ਜਾਂਦੇ ਹਨ। ਕਈ ਕਿਸਮ ਦੇ ਫੁੱਲ ਉੱਗਦੇ ਹਨ। ਆਮ ਤੌਰ ਤੇ ਤੁਸੀਂ ਗੁਲਾਬ ਦੀਆਂ ਕਈ ਕਿਸਮਾਂ ਦੇਖੀਆਂ ਹੋਣਗੀਆਂ, ਲਾਲ, ਚਿੱਟਾ, ਗੁਲਾਬੀ, ਕਾਲਾ ਅਤੇ ਹੋਰ ਬਹੁਤ ਸਾਰੀਆਂ ਕਿਸਮਾਂ। ਪਰ ਅੱਜ ਅਸੀਂ ਤੁਹਾਨੂੰ ਅਜਿਹੇ ਗੁਲਾਬ ਬਾਰੇ ਦੱਸਣ ਜਾ ਰਹੇ ਹਾਂ ਜਿਸ ਵਰਗਾ ਹੋਰ ਕੋਈ ਫੁੱਲ ਨਹੀਂ ਹੈ। ਇਸ ਗੁਲਾਬ ਦੇ ਫੁੱਲ ਨੂੰ ਖਰੀਦਣ ਲਈ ਤੁਹਾਨੂੰ ਕਰੋੜਪਤੀ ਬਣਨ ਦੀ ਲੋੜ ਪਵੇਗੀ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਜੇ ਕਰੋੜਾਂ ਦੇ ਮਾਲਕ ਨਹੀਂ ਹੋ ਤਾਂ ਇਸ ਫੁੱਲ ਨੂੰ ਸੁੰਘਣ ਦਾ ਸੁਪਨਾ ਵੀ ਪੂਰਾ ਨਹੀਂ ਹੋ ਸਕਦਾ। ਅਸੀਂ ਗੱਲ ਕਰ ਰਹੇ ਹਾਂ ਜੂਲੀਅਟ ਰੋਜ਼ ਦੀ। ਜੀ ਹਾਂ, ਇਸ ਇੱਕ ਗੁਲਾਬ ਦੀ ਕੀਮਤ ਕਈ ਹੀਰਿਆਂ ਤੋਂ ਵੀ ਵੱਧ ਹੈ। ਇਹ ਬਹੁਤ ਖਾਸ ਗੁਲਾਬ ਹੈ। ਆਖਰ ਹੋਵੇ ਵੀ ਕਿਉਂ ਨਾ, ਇਸ ਗੁਲਾਬ ਨੂੰ ਉਗਾਉਣ ਲਈ 15 ਸਾਲ ਲੱਗਦੇ ਹਨ। ਇਹ ਦੁਨੀਆ ਦਾ ਸਭ ਤੋਂ ਮਹਿੰਗਾ ਗੁਲਾਬ ਹੈ। ਦਿੱਖ ਵਿੱਚ ਬਹੁਤ ਸੁੰਦਰ ਅਤੇ ਖੁਸ਼ਬੂ ਦੀ ਤਾਂ ਗੱਲ ਹੀ ਨਾ ਕਰੋ। ਇਸ ਦੀ ਮਹਿਕ ਅਜਿਹੀ ਹੁੰਦੀ ਹੈ ਕਿ ਤੁਹਾਡਾ ਖਰਾਬ ਮੂਡ ਇੱਕ ਪਲ ਦੇ ਵਿੱਚ ਠੀਕ ਹੋ ਜਾਵੇਗਾ। ਉਸ ਦਾ ਨਾਮ ਜੂਲੀਅਟ ਰੋਜ਼ ਹੈ। ਆਪਣੀਆਂ ਬਹੁਤ ਸਾਰੀਆਂ ਵਿਸ਼ੇਸ਼ਤਾਵਾਂ ਦੇ ਕਾਰਨ ਇਹ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ। ਇੱਕ ਰਿਪੋਰਟ ਦੇ ਵਿੱਚ ਇਸ ਫੁੱਲ ਬਾਰੇ ਜਾਣਕਾਰੀ ਦਿੱਤੀ ਗਈ ਹੈ। ਰਿਪੋਰਟ ਮੁਤਾਬਿਕ ਜੂਲੀਅਟ ਰੋਜ਼ ਦੀ ਕੀਮਤ 130 ਕਰੋੜ ਰੁਪਏ ਹੈ। ਇਸ ਦੇ ਕੀਮਤ ਹੋਣ ਦਾ ਇੱਕ ਖਾਸ ਕਾਰਨ ਹੈ, ਜ਼ਿਆਦਾਤਰ ਗੁਲਾਬ ਆਸਾਨੀ ਨਾਲ ਉੱਗ ਜਾਂਦੇ ਹਨ। ਇਹ ਜੂਲੀਅਟ ਰੋਜ਼ ਦੇ ਮਾਮਲੇ ਦੇ ਵਿੱਚ ਨਹੀਂ ਹੈ। ਇਸ ਨੂੰ ਉਗਾਉਣ ਲਈ ਬਹੁਤ ਮਿਹਨਤ ਕਰਨੀ ਪੈਂਦੀ ਹੈ। ਜੂਲੀਅਟ ਰੋਜ਼ ਪਹਿਲੀ ਵਾਰ 2006 ਦੇ ਵਿੱਚ ਉਗਾਇਆ ਗਿਆ ਸੀ। ਇਸ ਨੂੰ ਉਗਾਉਣ ਵਿੱਚ ਡੇਵਿਡ ਆਸਟਿਨ ਨਾਂ ਦੇ ਵਿਅਕਤੀ ਦਾ ਹੱਥ ਹੈ। ਕਈ ਤਜਰਬਿਆਂ ਤੋਂ ਬਾਅਦ ਉਸਨੇ ਇਹ ਅਨਮੋਲ ਗੁਲਾਬ ਉਗਾਇਆ ਸੀ। ਜੂਲੀਅਟ ਰੋਜ਼ ਨੂੰ ਉਗਾਉਣ ਲਈ 15 ਸਾਲ ਲੱਗ ਜਾਂਦੇ ਹਨ। ਇਸ ਦੇ ਪੌਦੇ ਦੀ ਇੰਨੇ ਸਾਲਾਂ ਤੱਕ ਦੇਖਭਾਲ ਕਰਨੀ ਪੈਂਦੀ ਹੈ, ਫਿਰ ਇਸ ਦੇ ਫੁੱਲ ਉੱਗਦੇ ਹਨ। ਇੱਕ ਖਬਰ ਅਨੁਸਾਰ ਜੂਲੀਅਟ ਕਿਸਮ ਵੱਖ-ਵੱਖ ਕਿਸਮਾਂ ਦੇ ਗੁਲਾਬ ਨੂੰ ਮਿਲਾ ਕੇ ਬਣਾਈ ਗਈ ਹੈ। ਇਸ ਕਾਰਨ ਇਹ ਬਹੁਤ ਕੀਮਤੀ ਹੈ ਅਤੇ ਇਸ ਦਾ ਨਾਮ ਜੂਲੀਅਟ ਰੋਜ਼ ਰੱਖਿਆ ਗਿਆ ਹੈ। 2006 ਦੇ ਵਿੱਚ ਜਦੋਂ ਇਸ ਨੂੰ ਪਹਿਲੀ ਵਾਰ ਉਗਾਇਆ ਗਿਆ ਸੀ ਤਾਂ ਇਸ ਦੀ ਕੀਮਤ 90 ਕਰੋੜ ਰੁਪਏ ਰੱਖੀ ਗਈ ਸੀ, ਪਰ ਮੌਜੂਦਾ ਤਰੀਕ ਵਿੱਚ ਇੱਕ ਫੁੱਲ ਦੀ ਕੀਮਤ 130 ਕਰੋੜ ਰੁਪਏ ਹੈ।